ਦੋਸਤੋ ਤੁਹਾਡਾ ਸਾਡੇ ਚੈਨਲ ਸੱਚੀ ਦੌਲਤ ਵਿੱਚ ਬਹੁਤ-ਬਹੁਤ ਸਵਾਗਤ ਹੈ ਆਸ਼ਾ ਕਰਦੇ ਹਾਂ ਤੁਸੀਂ ਸਾਰੇ ਚੰਗੇ ਅਤੇ ਸਿਹਤਮੰਦ ਹੋਵੋਗੇ ਕੀ ਤੁਸੀਂ ਕਦੇ ਸੋਚਿਆ ਹੈ ਕਿ ਦਾਨ ਅਤੇ ਖੁਸ਼ਹਾਲੀ ਵਿਚਕਾਰ ਕੋਈ ਡੂੰਘਾ ਅਤੇ ਰਹਿਸਮਈ ਸੰਬੰਧ ਹੋ ਸਕਦਾ ਹੈ ਕੀ ਹੋਵੇਗਾ ਜੀ ਮੈਂ ਤੁਹਾਨੂੰ ਕਹਾਂ ਕਿ ਦਾਨ ਦੇ ਨਾਲ ਨਾ ਸਿਰਫ ਤੁਹਾਡੀ ਕਿਸਮਤ ਬਦਲ ਸਕਦੀ ਹੈ ਸਗੋਂ ਤੁਸੀਂ ਆਪਣੇ ਆਪ ਨੂੰ ਇੱਕ ਨਵੀਂ ਦਿਸ਼ਾ ਵਿੱਚ ਵੀ ਖੜਾ પા ਸਕਦੇ ਹੋ ਇਸ ਵੀਡੀਓ ਵਿੱਚ ਅਸੀਂ ਉਸ ਗੁਪਤ ਮੰਤਰ ਦਾ ਖੁਲਾਸਾ ਕਰਦੇ ਹਾਂ ਜੋ ਵਿੱਤੀ ਖੁਸ਼ਹਾਲੀ ਅੰਦਰੂਨੀ ਸ਼ਾਂਤੀ ਅਤੇ ਸੱਚੀ ਖੁਸ਼ੀ ਨੂੰ ਜੋੜਦਾ ਹੈ ਜੇਕਰ ਤੁਸੀਂ ਆਪਣੀ ਜ਼ਿੰਦਗੀ ਬਦਲਣ ਲਈ ਤਿਆਰ ਹੋ ਅਤੇ ਇਸ ਰਾਜ਼ ਨੂੰ ਜਾਨਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਅੰਤ ਤੱਕ ਦੇਖੋ ਤਾਂ ਆਓ ਸ਼ੁਰੂ ਕਰੀਏ ਦੇਣ ਦੀ ਭਾਵਨਾ ਸਿਰਫ ਇੱਕ ਕਿਰਿਆ ਨਹੀਂ ਹੈ ਇਹ ਇੱਕ ਊਰਜਾ ਹੈ ਜੋ ਵਾਈ ਇਹ ਇੱਕ ਵਾਈਬ੍ਰੇਸ਼ਨ ਹੈ ਜੋ ਬ੍ਰਹਿਮੰਡ ਵਿੱਚ ਗਤੀ ਪੈਦਾ ਕਰਦੀ ਹੈ ਧਰਮ ਜਦੋਂ ਉਸਨੇ ਦਾਨ ਦਸਵੰਦ ਲੰਗਰ ਵਰਗੇ ਨਿਯਮ ਬਣਾਏ ਤਾਂ ਉਸ ਦਾ ਉਦੇਸ਼ ਸਿਰਫ ਸਮਾਜ ਦੀ ਸੇਵਾ ਕਰਨਾ ਹੀ ਨਹੀਂ ਸੀ ਸਗੋਂ ਮਨੁੱਖੀ ਆਤਮਾ ਨੂੰ ਅਜਿਹੀ ਦਿਸ਼ਾ ਦੇਣਾ ਵੀ ਸੀ ਜਿੱਥੇ ਇਹ ਸਵਾਰਥ ਤੋਂ ਪਰੇ ਜਾ ਕੇ ਸੰਪੂਰਤ ਪੂਰਨਤਾ ਨੂੰ ਛੂ ਸਕੇ ਇਹ ਕੋਈ ਇਤਫਾਕ ਨਹੀਂ ਹੈ ਕਿ ਦੁਨੀਆ ਦੇ ਹਰ ਵੱਡੇ ਧਰਮ ਵਿੱਚ দান ਨੂੰ ਉੱਤਮ ਮੰਨਿਆ ਗਿਆ ਹੈ ਇਸ ਅਧਿਆਇ ਵਿੱਚ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦੇਣ ਨਾਲ ਸਿਰਫ ਦੂਜੇ ਵਿਅਕਤੀ ਹੀ ਨਹੀਂ ਸਗੋਂ ਆਪਣੇ ਆਪ ਨੂੰ ਵੀ ਬਦਲਿਆ ਜਾਂਦਾ ਹੈ ਮੁਹੰਮਦ ਇਮਰਾਨ ਇੱਕ ਸਧਾਰਨ ਮੁਸਲਿਮ ਦਰਜੀ ਸੀ ਜੋ ਇੱਕ ਛੋਟੇ ਜਿਹੇ ਕਸਬੇ ਵਿੱਚ ਰਹਿੰਦਾ ਸੀ ਉਸ ਦੀ ਇੱਕ ਛੋਟੀ ਜਹੀ ਦੁਕਾਨ ਸੀ ਸਖਤ ਮਿਹਨਤ ਨਾਲ ਉਹ ਪ੍ਰਤੀ ਮਹੀਨਾ 5 ਤੋਂ 6000 ਰੁਪਏ ਕਮਾਉਣ ਦੇ ਯੋਗ ਹੋ ਗਿਆ ਪਰ ਇੱਕ ਅਜੀਹੀ ਚੀਜ਼ ਉਸ ਨੂੰ ਆਪਣੇ ਪਿਤਾ ਤੋਂ ਵਿਰਾਸਤ ਵਿੱਚ ਮਿਲੀ ਸੀ ਉਹ ਸੀ ਦਸਵੰਧ ਦੇਣ ਦੀ ਆਦਤ ਹਰ ਸਾਲ ਰਮਜ਼ਾਨ ਦੇ ਮਹੀਨੇ ਵਿੱਚ ਉਹ ਆਪਣੀ ਕੁੱਲ ਆਮਦਨ ਦਾ 20% ਦਸਵੰਧ ਵਜੋਂ ਦਿੰਦੇ ਸਨ ਕਦੇ ਅਨਾਥ ਬੱਚਿਆਂ ਨੂੰ ਤੇ ਕਦੇ ਵਿਦਵਾਨਾਂ ਨੂੰ ਲੋਕ ਉਸ ਦਾ ਮਜ਼ਾਕ ਉਡਾਉਂਦੇ ਸਨ ਉਹ ਕਹਿੰਦੇ ਹੁੰਦੇ ਸੀ ਕਿ ਤੁਹਾਡੇ ਕੋਲ ਖੁਦ ਕੁਝ ਨਹੀਂ ਹੈ ਤੂੰ ਕੀ দান ਕਰੇਗਾ ਪਰ ਇਮਰਾਨ ਕਹਿੰਦਾ ਸੀ ਕਿ ਮੇਰੇ ਕੋਲ ਜੋ ਕੁਝ ਵੀ ਹੈ ਉਹ ਮੈਨੂੰ ਅੱਲਾ ਨੇ ਦਿੱਤਾ ਹੈ ਅਤੇ ਜਦੋਂ ਤੱਕ ਮੈਂ ਇਹ ਨਹੀਂ ਦਿੰਦਾ ਮੈਨੂੰ ਇਹ ਹੋਰ ਨਹੀਂ ਮਿਲੇਗਾ ਕੁਝ ਸਾਲ ਬੀਤ ਗਏ ਅਤੇ ਉਸ ਦੀ ਦੁਕਾਨ ਦੇ ਸਾਹਮਣੇ ਦਿੱਲੀ ਤੋਂ ਆਏ ਇੱਕ ਵਪਾਰੀ ਦਾ ਨਵਾਂ ਸ਼ੋਰੂਮ ਖੁੱਲ ਗਿਆ ਇਮਰਾਨ ਕਬਰਾ ਗਿਆ ਉਹ ਸੋਚਣ ਲੱਗਾ कि ਹੁਣ ਉਸ ਦਾ ਕੰਮ ਖਤਮ ਹੋ ਗ ਜਾਵੇਗਾ ਪਰ ਉਹ ਨਹੀਂ ਰੁਕਿਆ ਉਹ ਉਹੀ ਸਿਲਾਈ ਕਰਦਾ ਸੀ ਉਹੀ ਮਿਹਨਤ ਕਰਦਾ ਸੀ ਅਤੇ ਉਹੀ ਦਿਸਵੰਦ ਦਿੰਦਾ ਸੀ ਫਿਰ ਇੱਕ ਦਿਨ ਉਹ ਵਪਾਰੀ ਜਿਸ ਦਾ ਨਾਮ ওয়ਸੀਮ ਸੀ ਉਸ ਦੀ ਦੁਕਾਨ ਤੇ ਆਇਆ ਉਸ ਨੇ ਕਿਹਾ ਭਾਈ ਜਾਨ ਤੁਸੀਂ ਮੇਰੇ ਪੁੱਤਰ ਦੀ ਸਕੂਲ ਵਰਦੀ ਐਨੀ ਵਧੀਆ ਸਿਲਾਈ ਹੈ ਕਿ ਮੈਂ ਹੈਰਾਨ ਹਾਂ ਤੁਸੀਂ ਮੇਰੇ ਸ਼ੋਰੂਮ ਵਿੱਚ ਹੱਟ ਟੇਲਰ ਵਜੋਂ ਕੰਮ ਕਰੋਗੇ ਮੈਂ ਤੁਹਾਨੂੰ ਹਰ ਮਹੀਨੇ 300 ਰੁਪਏ ਦੇਵਾਂਗਾ ਨਾਲ ਹੀ ਪ੍ਰੋਤਸਾਹਨ ਵੀ ਇਮਰਾਨ ਦੀ ਜ਼ਿੰਦਗੀ ਬਦਲ ਗਈ ਉਸਨੇ ਨੌਕਰੀ ਸਵੀਕਾਰ ਕਰ ਲਈ ਕੁਝ ਸਾਲਾਂ ਬਾਅਦ ਵਸੀਮ ਨੇ ਉਸ ਨਾਲ ਭਾਈਵਾਲੀ ਕੀਤੀ ਅੱਜ ਇਮਰਾਨ ਦੇ ਚਾਰ ਬੁਟੀਕ ਸਨ ਪਰ ਜਦੋਂ ਉਸਨੂੰ ਪੁੱਛਿਆ ਜਾਂਦਾ ਕਿ ਇਹ ਕਿਵੇਂ ਹੋਇਆ ਉਹ ਬਸ ਇਹੀ ਕਹਿੰਦਾ ਕਿ ਦਸਵੰਦ ਨੇ ਮੇਰਾ ਰਾਹ ਖੋਲ ਦਿੱਤਾ ਅੱਲਾ ਨੇ ਮੇਰੇ ਦਿਲ ਦੀ ਨੀਅਤ ਦੇਖ ਲਈ ਤੁਸੀਂ ਇਸ ਕਹਾਣੀ ਨੂੰ ਇੱਕ ਚਮਤਕਾਰ ਸਮਝ ਸਕਦੇ ਹੋ ਪਰ ਇਸ ਦੇ ਪਿੱਛੇ ਇੱਕ ਡੂੰਗਾ ਅਰਥ ਹੈ ਮਨੋਵਿਗਿਆਨਿਕ ਅਤੇ ਵਿਗਿਆਨਿਕ ਸੱਚ ਛੁਪਿਆ ਹੋਇਆ ਹੈ ਜਦੋਂ ਅਸੀਂ ਦਿੰਦੇ ਹਾਂ ਤਾਂ ਸਾਡਾ ਦਿਮਾਗ ਡੋਪਾਮਾਈਨ ਅਤੇ ਆਕਸੀਟੋਸਿਨ ਨਾਮਕ ਹਾਰਮੋਨ ਛੜਦਾ ਹੈ ਇਹੇ ਹਾਰਮੋਨ ਸਾਨੂੰ ਖੁਸ਼ੀ ਮਹਿਸੂਸ ਕਰਵਾਉਂਦੇ ਹਨ ਤਨਾ ਕਟਾਉਂਦੇ ਹਨ ਅਤੇ ਸਾਡੀ ਸੋਚ ਨੂੰ ਸਕਾਰਾਤਮਕ ਬਣਾਉਂਦੇ ਹਨ ਅਮਰੀਕਨ ਸਾਈਕੋਲੋਜੀਕਲ ਐਸੋਸੀਏਸ਼ਨ ਦੇ ਇੱਕ ਅਧਿਐਨ ਦੇ ਅਨੁਸਾਰ ਜੋ ਲੋਕ ਨਿਯਮਤ ਤੌਰ ਤੇ ਦਸਵੰਦ ਦਿੰਦੇ ਹਨ ਉਹ ਨਾ ਸਿਰਫ ਮਾਨਸਿਕ ਤੌਰ ਤੇ ਸੰਤੁਲਿਤ ਹੁੰਦੇ ਹਨ ਬਲਕਿ ਉਹਨਾਂ ਦੀ ਫੈਸਲਾ ਲੈਣ ਅਤੇ ਸਮੱਸਿਆ ਹੱਲ ਕਰਨ ਦੀ ਯੋਗਤਾਵਾਂ ਵਿੱਚ ਵੀ ਸੁਧਾਰ ਹੁੰਦਾ ਹੈ ਦੂਜੇ ਪਾਸੇ ਜਿਹੜੇ ਲੋਕ ਸਿਰਫ ਚੀਜ਼ਾਂ ਇਕੱਠੀਆਂ ਕਰਦੇ ਹਨ ਉਹਨਾਂ ਦੇ ਮਨ ਅਸੁਰੱਖਿਆ ਦੀ ਭਾਵਨਾ ਨਾਲ ਭਰੇ ਹੋਏ ਹੁੰਦੇ ਹਨ ਉਹ ਸੋਚਦੇ ਹਨ ਕਿ ਜੋ ਹੈ ਉਹ ਚਲਾ ਜਾਵੇਗਾ ਉਹਨਾਂ ਦਾ ਦਿਮਾਗ ਕੋਰਟੀਸੋਲ ਛੱਡਦਾ ਹੈ ਜੋ ਤਣਾਅ ਦਾ ਕਾਰਨ ਬਣਦਾ ਹੈ ਅਤੇ ਸਰੀਰਕ ਦੀ ਪ੍ਰਤੀਰੋਧਕ ਸ਼ਕਤੀ ਨੂੰ ਘਟਾਉਂਦਾ ਹੈ ਇਸੇ ਤਰ੍ਹਾਂ ਸ਼ਾਂਤਾ ਦੇਵੀ ਜੋ ਇੱਕ ਪਿੰਡ ਵਿੱਚ ਰਹਿੰਦੀ ਸੀ ਉਸ ਦਾ ਪੁੱਤਰ ਬਚਪਨ ਤੋਂ ਹੀ ਬਹੁਤ ਬਿਮਾਰ ਸੀ ਉਸ ਦਾ ਪਤੀ ਨਹੀਂ ਸੀ ਅਤੇ ਉਹ ਦੂਜਿਆਂ ਦੇ ਘਰਾਂ ਵਿੱਚ ਝਾੜੂ ਲਗਾ ਕੇ ਆਪਣਾ ਗੁਜ਼ਾਰਾ ਚਲਾਉਂਦੀ ਸੀ ਪਰ ਉਹ ਹਰ ਸਵੇਰੇ ਮੰਦਿਰ ਜਾਂਦੀ ਸੀ ਅਤੇ ਉੱਥੇ 11 ਰੁਪਏ দান ਕਰਦੀ ਸੀ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਐਨੀ ਗਰੀਬੀ ਵਿੱਚ ਵੀ ਦਾਨ ਕਿਉਂ ਤਾਂ ਉਸ ਨੇ ਕਿਹਾ ਕਿ ਪੈਸਾ ਪੇਟ ਭਰਦਾ ਹੈ ਪਰ ਅਸੀਸਾਂ ਜ਼ਿੰਦਗੀ ਬਦਲ ਦਿੰਦੀਆਂ ਹਨ ਇੱਕ ਦਿਨ ਇੱਕ ਐਨਜੀਓ ਵਾਲੇ ਪਿੰਡ ਵਿੱਚ ਆਏ ਜੋ ਬੱਚਿਆਂ ਲਈ ਇੱਕ ਸਿਹਤ ਕੈਂਪ ਦਾ ਆਯੋਜਨ ਕਰ ਰਿਹਾ ਸੀ ਸ਼ਾਂਤਾ ਦੇਵੀ ਨੇ ਵੀ ਆਪਣੇ ਪੁੱਤਰ ਨੂੰ ਉੱਥੇ ਲੈ ਗਈ ਡਾਕਟਰ ਨੇ ਰਿਖਿਆ ਕਿ ਬੱਚੇ ਦੇ ਦਿਲ ਵਿੱਚ ਜਮਾਂਦਰੂ ਨੁਕਸ ਸੀ ਜਿਸ ਨੂੰ ਸਰਜੀ ਨਾਲ ਠੀਕ ਕੀਤਾ ਜਾ ਸਕਦਾ ਸੀ ਉਹ ਸਰਜਰੀ ਮੁਫਤ ਕੀਤੀ ਗਈ ਸੀ ਅਤੇ ਬੱਚਾ ਤੰਦਰੁਸਤ ਹੋ ਗਿਆ ਉਹੀ ਪੁੱਤਰ ਸ਼ਹਿਰ ਵਿੱਚ ਡਾਕਟਰ ਬਣ ਗਿਆ ਅਤੇ ਹਰ ਮਹੀਨੇ ਆਪਣੀ ਆਮਦਨ ਦਾ 10% ਦਾਨ ਕਰਦਾ ਕਿ ਇਹ ਸਿਰਫ ਇੱਕ ਸੰਜੋਗ ਸੀ ਜਾਂ ਉਹ ਊਰਜਾ ਜੋ ਸ਼ਾਂਤਾ ਦੇਵੀ ਹਰ ਰੋਜ਼ ਮੰਦਿਰ ਵਿੱਚ ਛੱਡਦੀ ਸੀ ਇਹ ਕਿਸੇ ਰੂਪ ਵਿੱਚ ਵਾਪਸ ਆਈ ਅਤੇ ਉਸ ਦੀ ਜ਼ਿੰਦਗੀ ਵਿੱਚ ਵਹਿ ਗਈ ਸਿਧਾਂਤ ਇਹ ਹੈ ਕਿ ਜਦੋਂ ਤੁਸੀਂ ਪੈਸਾ ਰੋਕਦੇ ਹੋ ਇਹ ਮਰ ਜਾਂਦਾ ਹੈ ਜਦੋਂ ਤੁਸੀਂ ਦਿੰਦੇ ਹੋ ਉਹ ਜਿਉਂਦਾ ਰਹਿੰਦਾ ਹੈ ਇਹ ਬ੍ਰਹਿਮੰਡ ਦਾ ਨਿਯਮ ਵੀ ਹੈ ਜੇ ਤੁਸੀਂ ਕੁਝ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਉਸ ਲਈ ਜਗ੍ਹਾ ਬਣਾਉਣੀ ਪਏਗੀ ਜਿਵੇਂ ਕਿਸੇ ਭਾਂਡੇ ਨੂੰ ਪਰਣ ਲਈ ਤੁਹਾਨੂੰ ਪਹਿਲਾਂ ਇਸ ਨੂੰ ਖਾਲੀ ਕਰਨਾ ਪੈਂਦਾ ਹੈ ਭਾਰਤੀ ਦਰਸ਼ਨ ਵੀ ਇਹ ਹੀ ਸਿਧਾਂਤ ਹੈ ਕੁਰਬਾਨੀ ਨਾਲ ਹੀ ਪ੍ਰਾਪਤੀ ਹੁੰਦੀ ਹੈ ਹੁਣ ਤੱਕ ਅਸੀਂ ਜੋ ਕੁਝ ਵੀ ਜਾਣਿਆ ਹੈ ਉਹ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਦਾਨ ਸਿਰਫ ਧਰਮ ਦਾ ਹਿੱਸਾ ਹੀ ਨਹੀਂ ਹੈ ਸਗੋਂ ਇਹ ਆਤਮਾ ਅਤੇ ਬ੍ਰਹਿਮੰਡ ਵਿਚਕਾਰ ਸੰਚਾਰ ਦਾ ਇੱਕ ਸਾਧਨ ਵੀ ਹੈ ਧਨ ਸਿਰਫ ਇੱਕ ਬਾਹਰੀ ਕਾਰਜ ਨਹੀਂ ਹੈ ਸਗੋ ਇੱਕ ਅੰਦਰੂਨੀ ਵਿਵਸਥਾ ਹੈ ਜਦੋਂ ਤੁਸੀਂ ਦਿੰਦੇ ਹੋ ਤੁਸੀਂ ਸਵੀਕਾਰ ਕਰਦੇ ਹੋ ਕਿ ਤੁਹਾਡੇ ਕੋਲ ਕਾਫੀ ਹੈ ਇਹ ਭਾਵਨਾ ਤੁਹਾਨੂੰ ਭਰਪੂਰਤਾ ਦੀ ਮਾਨਸਿਕਤਾ ਦਿੰਦੀ ਹੈ ਅਤੇ ਭਰਪੂਰਤਾ ਦੀ ਮਾਨਸਿਕਤਾ ਉਹ ਊਰਜਾ ਹੈ ਜੋ ਹੋਰ ਆਕਰਸ਼ਿਤ ਕਰਦੀ ਹੈ ਜਿਵੇਂ ਹੀ ਤੁਸੀਂ ਇਸ ਊਰਜਾ ਨਾਲ ਕੰਮਣਾ ਸ਼ੁਰੂ ਕਰਦੇ ਹੋ ਤੁਹਾਡਾ ਰਵਈਆ ਤੁਹਾਡੀ ਸਰੀਰਕ ਭਾਸ਼ਾ ਤੁਹਾਡੀਆਂ ਗੱਲਾਂ ਬਾਤਾਂ ਸਭ ਕੁਝ ਬਦਲਣਾ ਸ਼ੁਰੂ ਹੋ ਜਾਂਦਾ ਹੈ ਤੁਸੀਂ ਮੌਕਿਆਂ ਨੂੰ ਪਛਾਣਨਾ ਸ਼ੁਰੂ ਕਰ ਦਿੰਦੇ ਹੋ ਲੋਕ ਤੁਹਾਡੇ ਵੱਲ ਆਕਰਸ਼ਿਤ ਹੁੰਦੇ ਹਨ ਅਤੇ ਬ੍ਰਹਿਮੰਡ ਤੁਹਾਡੇ ਨਾਲ ਵਹਿਣਾ ਸ਼ੁਰੂ ਹੋ ਜਾਂਦਾ ਹੈ ਇਹ ਚੀਜ਼ਾਂ ਰਹੱਸਵਾਦ ਨਹੀਂ ਹਨ ਪਰ ਬਹੁਤ ਹੀ ਵਿਵਹਾਰਕ ਹਨ ਅਤੇ ਇਹ ਪਰਖੀ ਹੋਏ ਅਤੇ ਸੱਚ ਹਨ ਭਾਰਤ ਦੇ ਪਾਚੀਨ ਗ੍ਰੰਥਾਂ ਵਿੱਚ ਵੀ ਇਹ ਕਿਹਾ ਗਿਆ ਹੈ ਕਿ ਤੇਨ ਤੇਨ ਪੰਜੀਥਾ ਜੀ ਇਸ ਦਾ ਅਰਥ ਹੈ ਬલિદાન ਤੋਂ ਬਾਅਦ ਆਨੰਦ ਲੈਣਾ ਇਸ ਦਾ ਮਤਲਬ ਹੈ ਕਿ ਤੁਸੀਂ ਸੁੱਖਾਂ ਦਾ ਆਨੰਦ ਸਿਰਫ ਉਦੋਂ ਹੀ ਮਾਣ ਸਕਦੇ ਹੋ ਜਦੋਂ ਤੁਸੀਂ ਕੁਰਬਾਨੀ ਦਿੰਦੇ ਹੋ ਜੇਕਰ ਅੱਜ ਦਾ ਸਮਾਜ ਇਸ ਭੇਦ ਨੂੰ ਸਮਝ ਲਵੇ ਤਾਂ ਸ਼ਾਇਦ ਬਹੁਤ ਸਾਰੀਆਂ ਸਮੱਸਿਆਵਾਂ ਆਪਣੇ ਆਪ ਹੱਲ ਹੋ ਜਾਣਗੀਆਂ ਪੈਸੇ ਦਾ ਪ੍ਰਵਾਹ ਮਾਨਸਿਕ ਸ਼ਾਂਤੀ ਸਮਾਜ ਵਿੱਚ ਸੰਤੁਲਨ ਇਹਨਾਂ ਸਭ ਦੇ ਜੜਾ ਜੜ੍ਹ ਦੇ ਵਿੱਚ ਹੈ ਅਤੇ ਇਹ ਦੇਨ ਸਿਰਫ ਪੈਸੇ ਦੀ ਨਹੀਂ ਸਗੋ ਸਮੇਂ ਧਿਆਨ ਪਿਆਰ ਦੀ ਹੈ ਪਰ ਜਦੋਂ ਇਹ दान ਵਿੱਤੀ ਰੂਪ ਵਿੱਚ ਜਾਂਦਾ ਹੈ ਤਾਂ ਇਸ ਦਾ ਪ੍ਰਭਾਵ ਬਹੁਤ ਵਿਆਪਕ ਹੋ ਜਾਂਦਾ ਹੈ ਇਸ ਲਈ ਯਾਦ ਰੱਖੋ ਕਿ ਤੁਹਾਡਾ ਇਰਾਦਾ ਸਭ ਤੋਂ ਵੱਡਾ দান ਹੈ ਅਤੇ ਜਦੋਂ ਤੁਸੀਂ ਦੇਨ ਦਾ ਮਨ ਬਣਾਉਂਦੇ ਹੋ ਤਾਂ ਬ੍ਰਹਿਮੰਡ ਵੀ ਤੁਹਾਨੂੰ ਦੇਣ ਲਈ ਤਿਆਰ ਹੋ ਜਾਂਦਾ ਹੈ ਇੱਕ ਬੁੱਢਾ ਕਿਸਾਨ ਸੀ ਜੋ ਦਿਨ ਰਾਤ ਖੇਤਾਂ ਵਿੱਚ ਕੰਮ ਕਰਦਾ ਸੀ ਤੁੱਪੂ ਵਿੱਚ ਮਿਹਨਤ ਕਰਦਾ ਸੀ ਅਤੇ ਮੀਂਹ ਵਿੱਚ ਭਿੱਜਦਾ ਸੀ ਪਰ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਕੰਮ ਕੁਝ ਅਜੀਹਾਂ ਸੀ ਜਿਸ ਨੂੰ ਸ਼ਾਇਦ ਉਹ ਖੁਦ ਵੀ ਭੁੱਲ ਗਿਆ ਸੀ ਇੱਕ ਵਾਰ 20 ਸਾਲ ਪਹਿਲਾਂ ਜਦੋਂ ਉਸ ਨੂੰ ਅਨਾਜ ਦੀ ਚੰਗੀ ਕੀਮਤ ਚੰਗੀ ਕੀਮਤ ਮਿਲੀ ਤਾਂ ਉਸ ਨੇ ਗੁੱਤ ਰੂਪ ਵਿੱਚ ਇੱਕ ਅनाथ ਆਸ਼ਰਮ ਨੂੰ ਪੈਸੇ ਭੇਜ ਦਿੱਤੇ ਉਹ দান ਕੋਈ ਦਿਖਾਵਾ ਨਹੀਂ ਸੀ ਬਸ ਸੇਵਾ ਦੀ ਭਾਵਨਾ ਸੀ ਉਸਨੇ ਅनाथ ਆਸ਼ਰਮ ਵਿੱਚ ਵੱਡਾ ਹੋਇਆ ਇੱਕ ਬੱਚਾ ਵੱਡਾ ਹੋ ਕੇ ਡਾਕਟਰ ਬਣਿਆ ਅਤੇ ਇੱਕ ਦਿਨ ਜਦੋਂ ਉਹ ਕਿਸਾਨ ਦੇ ਇੱਕ ਗੰਭੀਰ ਬਿਮਾਰੀ ਤੋਂ ਪੀੜਤ ਸੀ ਉਸ ਅਣਜਾਣ ਡਾਕਟਰ ਨੇ ਆਈ ਸੀ ਯੂ ਵਿੱਚ ਉਸ ਦੀ ਜਾਨ ਬਚਾਈ ਉਹ ਦ੍ਰਿਸ਼ ਇੰਨਾ ਚੁੱਪ ਸੀ ਇੰਨਾ ਚਮਤਕਾਰਯੋਗ ਸੀ ਕਿ ਨਾ ਤਾਂ ਕਿਸਾਨ ਰੋ ਸਕਿਆ ਅਤੇ ਨਾ ਹੀ ਡਾਕਟਰ ਦੋਵਾਂ ਦੀਆਂ ਅੱਖਾਂ ਨਮ ਹੋਈਆਂ ਇਹ ਨਾ ਸਿਰਫ ਪੁਨਰ ਜਨਮ ਦਾ ਸਬੋ ਕਰਮ ਦੇ ਨਤੀਜਿਆਂ ਦਾ ਵੀ ਜੁਂਦਾ ਜਾਗ ਦਾ ਸਬੂਤ ਸੀ ਦੇਣਾ ਸਿਰਫ ਪੈਸੇ ਦੇਣ ਬਾਰੇ ਨਹੀਂ ਹੈ ਇਹ ਇੱਕ ਚੇਤਨਾ ਛੱਡਣ ਬਾਰੇ ਹੈ ਜੋ ਸਮੇਂ ਦੇ ਨਾਲ ਆਕਾਰ ਲੈਂਦੀ ਹੈ ਸੇਵਾ ਦੀ ਭਾਵਨਾ ਯਾਨੀ ਕਿ ਨਿਰਸਰਵਾਰਥ ਦਾਨ ਤੁਹਾਡੇ ਕਰਮ ਨੂੰ ਨਿਖਾਰਦੀ ਹੈ ਵੇਦ ਅਤੇ ਉਪਨਿਸ਼ਦ ਵਾਰ-ਵਾਰ ਕਹਿੰਦੇ ਹਨ ਕਿ ਕਿਸੇ ਵਿਅਕਤੀ ਦਾ ਵਰਤਮਾਨ ਅਤੇ ਭਵਿੱਖ ਦੋਵੇਂ ਉਸ ਦੇ ਕੰਮਾਂ ਤੇ ਆਧਾਰਿਤ ਹੁੰਦੇ ਹਨ ਦਾਨ ਨੂੰ ਉਹਨਾਂ ਵਿੱਚ ਸਭ ਤੋਂ ਉੱਚਾ ਮੰਨਿਆ ਜਾਂਦਾ ਹੈ ਕਿਉਂਕਿ ਇਹ ਆਪਣੇ ਆਪ ਨੂੰ ਫੈਲੋਣ ਦੀ ਪ੍ਰਕਿਰਿਆ ਹੈ ਜੋ ਤੁਸੀਂ ਅੱਜ ਦਿੰਦੇ ਹੋ ਉਸ ਦਾ ਫਲ ਤੁਰੰਤ ਨਹੀਂ ਮਿਲਦਾ ਪਰ ਜਦੋਂ ਇਹ ਆਉਂਦਾ ਹੈ ਤਾਂ ਇਹ ਪੂਰਾ ਹੁੰਦਾ ਹੈ ਜਿਵੇਂ ਬੀਜ ਨੂੰ ਕੁੰਗਰਣ ਵਿੱਚ ਸਮਾਂ ਲੱਗਦਾ ਹੈ ਉਸੇ ਤਰ੍ਹਾਂ ਸੇਵਾ ਦੇ ਬੀਜ ਵਿੱਚ ਵੀ ਹੌਲੀ-ਹੌਲੀ ਫਲ ਦਿੰਦੇ ਹਨ ਦਿਖਾਵੇ ਲਈ ਕੀਤਾ ਗਿਆ ਦਾਨ ਅਤੇ ਸੇਵਾ ਦੀ ਭਾਵਨਾ ਨਾਲ ਕੀਤਾ ਗਿਆ ਦਾਨ ਇਕੋ ਜਾ ਰਹੀ ਹੈ ਸਿੱਖ ਪਰੰਪਰਾ ਵਿੱਚ ਲੰਗਰ ਸਿਰਫ ਭੋਜਨ ਦਾ ਪ੍ਰਤੀਕ ਨਹੀਂ ਹੈ ਸਗੋਂ ਸ਼ਕਤੀ ਦਾ ਵੀ ਪ੍ਰਤੀਕ ਹੈ ਅਮੀਰ ਗਰੀਬ ਜਾਤ ਪਾਤ ਤਰਮ ਦੇ ਸਾਰੇ ਭੇਦ ਭੁਲ ਜਾਣਾ ਅਤੇ ਇੱਕ ਸਮੂਹ ਵਿੱਚ ਇਕੱਠੇ ਬੈਠਣਾ ਦਾਨ ਦਾ ਸਭ ਤੋਂ ਸ਼ੁੱਧ ਰੂਪ ਹੈ ਇਹ ਨਾ ਸਿਰਫ ਭੁੱਖ ਨੂੰ ਸੰਤੁਸ਼ਟ ਕਰਦਾ ਹੈ ਸਗੋਂ ਮਨ ਦੀਆਂ ਇਛਾਵਾਂ ਨੂੰ ਵੀ ਸ਼ਾਂਤ ਕਰਦਾ ਹੈ ਜਦੋਂ ਤੁਸੀਂ ਕਿਸੇ ਦੀ ਜ਼ਿੰਦਗੀ ਬਦਲਦੇ ਹੋ ਤਾਂ ਤੁਹਾਡੀ ਆਤਮਾ ਹਲਕੀ ਹੋ ਜਾਂਦੀ ਹੈ ਉਹ ਹਲਕਾ ਪਰ ਪੁਨਰ ਜਨਮ ਦੀ ਸ਼ੁਰੂਆਤ ਹੈ ਪੁਰਾਣੀਆਂ ਪਰੰਪਰਾਵਾਂ ਸਾੜ ਦਿੱਤੀਆਂ ਜਾਂਦੀਆਂ ਹਨ ਇੱਕ ਨਵੀਂ ਚੇਤਨਾ ਪੈਦਾ ਹੁੰਦੀ ਹੈ ਇਸ ਨੂੰ ਧਰਮ ਵਿੱਚ ਪੁਨਰ ਜਨਮ ਕਿਹਾ ਜਾਂਦਾ ਹੈ ਇਹ ਭੌਤਿਕ ਸਰੀਰ ਦਾ ਅਦਾਨ ਪ੍ਰਦਾਨ ਨਹੀਂ ਹੈ ਸਗੋਂ ਚੇਤਨਾ ਦਾ ਨਵੀਨੀਕਰਨ ਹੈ ਅਤੇ ਜਦੋਂ ਇਹ ਚੇਤਨਾ ਸੇਵਾ ਅਤੇ ਦਾਨ ਤੋਂ ਪੈਦਾ ਹੁੰਦੀ ਹੈ ਤਾਂ ਇਹ ਸਿਰਫ ਤੁਹਾਨੂੰ ਹੀ ਨਹੀਂ ਸਗੋਂ ਪੂਰੇ ਸਮਾਜ ਨੂੰ ਨਵਾਂ ਜੀਵਨ ਦਿੰਦੀ ਹੈ। ਦਾਨ ਵਿੱਚ ਛੁਪਿਆ ਪੁਨਰਜਨਮ ਕੋਈ ਕਲਪਨਾ ਨਹੀਂ ਹੈ, ਸਗੋਂ ਇੱਕ ਹਕੀਕਤ ਹੈ। ਇਸ ਨੂੰ ਮਹਿਸੂਸ ਕਰਨ ਲਈ ਤੁਹਾਨੂੰ ਸਿਰਫ ਸੇਵਾ, ਧੀਰਜ ਅਤੇ ਸਮਰਪਣ ਦੀ ਭਾਵਨਾ ਦੀ ਲੋੜ ਹੈ। ਇਹ ਉਹ ਅਦਿੱਖ ਨਿਵੇਸ਼ ਹੈ ਜੋ ਕਦੇ ਅਸਫਲ ਨਹੀਂ ਹੁੰਦਾ। ਇਹ ਖਤਮ ਨਹੀਂ ਹੁੰਦਾ ਪਰ ਸਮੇਂ ਦੇ ਬੀਤਣ ਨਾਲ ਇਹ ਕਈ ਗੁਣਾ ਵੱਧ ਜਾਂਦਾ ਹੈ। ਅਤੇ ਉਸ ਸਮੇਂ ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਤੁਸੀਂ ਕਿਸੇ ਦੀ ਜ਼ਿੰਦਗੀ ਬਦਲ ਦਿੰਦੀ ਹੈ ਅਤੇ ਉਸ ਵਿਅਕਤੀ ਨੇ ਤੁਹਾਡੀ ਪੂਰੀ ਦੁਨੀਆ ਬਦਲ ਦਿੰਦੀ ਹੈ ਇੱਕ ਗੱਲ ਜੋ ਅਕਸਰ ਜ਼ਿੰਦਗੀ ਦੀਆਂ ਪਰਤਾਂ ਵਿੱਚ ਛੁਪੀ ਰਹਿੰਦੀ ਹੈ ਉਹ ਇਹ ਹੈ ਕਿ ਜੋ ਚੀਜ਼ਾਂ ਦਿਖਾਈ ਨਹੀਂ ਦਿੰਦੀਆਂ ਉਹਨਾਂ ਦਾ ਸਭ ਤੋਂ ਵੱਧ ਪ੍ਰਭਾਵ ਪੈਦਾ ਹੁੰਦਾ ਹੈ ਦਾਨ ਬਿਲਕੁਲ ਇਸੇ ਤਰ੍ਹਾਂ ਹੈ ਅਸੀਂ ਜੋ ਵੀ ਦਿੰਦੇ ਹਾਂ ਪੈਸਾ ਸਮਾਨ ਪਿਆਰ ਸੇਵਾ ਇਹ ਕਿਸੇ ਵੀ ਖਾਤੇ ਵਿੱਚ ਦਰਜ ਨਹੀਂ ਹੁੰਦਾ ਪਰ ਇਹ ਜੀਵਨ ਵਿੱਚ ਆਪਣਾ ਡੂੰਘਾ ਪ੍ਰਭਾਵ ਛੱਡਦਾ ਹੈ ਅਸੀਂ ਇਸ ਨੂੰ ਅਧਿਕ ਗੁਣ ਕਹਿ ਸਕਦੇ ਹਾਂ ਅਜਹੀ ਸੰਪਤੀ ਜੋ ਨਾ ਤਾਂ ਬੈਂਕ ਬੈਲੈਂਸ ਵਿੱਚ ਦਿਖਾਈ ਦਿੰਦੀ ਹੈ ਅਤੇ ਨਾ ਹੀ ਸ਼ੇਅਰ ਬਾਜ਼ਾਰ ਵਿੱਚ ਪਰ ਇਸ ਦੀ ਕੀਮਤ ਸਾਨੂੰ ਹਰ ਮੁਸ਼ਕਲ ਸਥਿਤੀ ਵਿੱਚ ਦਿਖਾਈ ਦਿੰਦੀ ਹੈ ਪੈਸਾ ਹਮੇਸ਼ਾ ਸਿਰਫ ਨੋਟਾਂ ਵਿੱਚ ਨਹੀਂ ਹੁੰਦਾ ਕੁਝ ਦੌਲਤ ਸ਼ਾਂਤੀ ਵਿੱਚ ਹੈ ਕੁਝ ਸੰਤੁਸ਼ਟੀ ਵਿੱਚ ਹੈ ਅਤੇ ਕੁਝ ਸਮਾਜ ਵਿੱਚ ਪ੍ਰਾਪਤ ਕੀਤੇ ਸਤਿਕਾਰ ਵਿੱਚ ਹੈ ਅਤੇ ਇਹਨਾਂ ਸਭ ਦਾ ਸਰੋਤ ਬਿਨਾਂ ਕਿਸੇ ਸੁਆਰਥ ਦੇ ਬਿਨਾਂ ਕਿਸੇ ਦਿਖਾਵੇ ਦੇ ਅਤੇ ਪੂਰੀ ਸ਼ਰਧਾ ਨਾਲ ਦਿੱਤਾ ਗਿਆ ਦਾਨ ਹੈ ਇਸ ਲਈ ਯਾਦ ਰੱਖੋ ਕਿ ਕੁਝ ਚੀਜ਼ਾਂ ਦਿਖਾਈ ਨਹੀਂ ਦਿੰਦੀਆਂ ਪਰ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦੀਆਂ ਹਨ ਇਹ ਅਧਿਕ ਸੰਭਤੀ ਹੈ ਜੇ ਪੈਸਾ ਇੱਕ ਥਾਂ ਤੇ ਰੁਕ ਜਾਵੇ ਤਾਂ ਇਹ ਸੜ ਜਾਂਦਾ ਹੈ ਜਿਵੇਂ ਤਲਾਹ ਦਾ ਪਾਣੀ ਹੌਲੀ-ਹੌਲੀ ਬਦਬੂ ਮਾਰਨ ਲੱਗ ਪੈਂਦਾ ਹੈ ਇਸੇ ਤਰ੍ਹਾਂ ਇਕੱਠਾ ਹੋਇਆ ਪੈਸਾ ਹੌਲੀ-ਹੌਲੀ ਸਾਡੇ ਜੀਵਨ ਵਿੱਚੋਂ ਊਰਜਾ ਖਿੱਚਣਾ ਸ਼ੁਰੂ ਕਰ ਦਿੰਦਾ ਹੈ ਇਹ ਕੋਈ ਨਵੀਂ ਗੱਲ ਨਹੀਂ ਹੈ ਪਰ ਇਹ ਉਦੋਂ ਸਮਝ ਵਿੱਚ ਆਉਂਦਾ ਹੈ ਜਦੋਂ ਇੱਕ ਆਮ ਨਿੱਤੀ ਇੱਕ ਆਸਾਧਾਰਨ ਜ਼ਿੰਦਗੀ ਜੀਉਣਾ ਸ਼ੁਰੂ ਕਰਦਾ ਹੈ ਸਿਰਫ ਇਸ ਲਈ ਕਿਉਂਕਿ ਉਸਨੇ ਪੈਸੇ ਨੂੰ ਵਹਿਣ ਦਿੱਤਾ ਇਸ ਨੂੰ ਵਹਿਦਾ ਰੱਖਿਆ ਇਸ ਨੂੰ ਰੋਕਿਆ ਨਹੀਂ एमपी ਦੇ ਇੱਕ ਛੋਟੇ ਜਿਹੇ ਕਸਬੇ ਵਿੱਚ ਇੱਕ ਟੈਕਸੀ ਡਰਾਈਵਰ ਰਹਿੰਦਾ ਸੀ ਉਸ ਦਾ ਨਾਮ ਸ਼ੰਕਰ ਸੀ ਜ਼ਿੰਦਗੀ ਵਿੱਚ ਬਹੁਤ ਸਾਦਗੀ ਅਤੇ ਆਮਦਨ ਸੀਮਤ ਸੀ ਪਰ ਉਸ ਦਾ ਦਿਲ ਬਹੁਤ ਵੱਡਾ ਸੀ ਉਹ ਹਰ ਸਵਾਰੀ ਤੋਂ ਇੱਕ ਚੀਜ਼ ਨੂੰ ਮੰਦਰ ਦੇ ਨਾਮ ਤੇ ਪਾਸੇ ਰੱਖਦਾ ਸੀ ਉਸ ਨੇ ਕਦੇ ਵੀ ਚੋਣ ਪ੍ਰਚਾਰ ਨਹੀਂ ਕੀਤਾ ਅਤੇ ਨਾ ਹੀ ਸੋਸ਼ਲ ਮੀਡੀਆ ਤੇ ਫੋਟੋ ਪੋਸਟ ਕੀਤੀਆਂ ਉਹ ਬਸ ਦਿੰਦਾ ਰਿਹਾ ਸਾਲਾਂ ਤੋਂ ਹਰ ਰੋਜ਼ ਥੋੜਾ ਜਿਹਾ ਫਿਰ ਇੱਕ ਦਿਨ ਇੱਕ ਵਿਦੇਸ਼ੀ ਯਾਤਰੀ ਉਸਦੀ ਟੈਕਸੀ ਵਿੱਚ ਬੈਠ ਗਿਆ ਰਸਤੇ ਵਿੱਚ ਸ਼ੰਕਰ ਨੇ ਉਸ ਨੂੰ ਬਹੁਤ ਹੀ ਸਰਲ ਢੰਗ ਨਾਲ ਦੱਸਿਆ ਕਿ ਉਹ ਮੰਦਰ ਲਈ ਪੈਸੇ ਇਕੱਠੇ ਕਰਦਾ ਹੈ ਵਿਦੇਸ਼ੀ ਔਰਤ ਨੇ ਕੁਝ ਨਹੀਂ ਕਿਹਾ ਪਰ ਅਗਲੇ ਹੀ ਮਹੀਨੇ ਇੱਕ ਚੈਰਿਟੀ ਦੇ ਚੈਰਿਟੀ ਨੇ ਉਸ ਦੇ ਨਾਮ ਤੇ ਲੱਖਾਂ ਰੁਪਏ ਭੇਜੇ ਅਤੇ ਉੱਥੋਂ ਇੱਕ ਨਵਾਂ ਅਧਿਆਇ ਸ਼ੁਰੂ ਹੋਇਆ ਸ਼ੰਕਰ ਨੇ ਸ਼ਹਿਰ ਵਿੱਚ ਆਪਣਾ ਛੋਟਾ ਜਿਹਾ ਟਰੈਵਲਸ ਰਟਬ ਖੋਲ੍ਹਿਆ ਜੋ ਡਰਾਈਵਰਾਂ ਨੂੰ ਇਮਾਨਦਾਰੀ ਅਤੇ ਸੇਵਾ ਦੀ ਸਿਖਲਾਈ ਦਿੰਦਾ ਅੱਜ ਉਸ ਦਾ ਨਾਮ Google ਤੇ ਦਿਖਾਈ ਦਿੰਦਾ ਹੈ ਮਨੁੱਖ ਦਾ ਸਭ ਤੋਂ ਵੱਡਾ ਪਰਮ ਇਹ ਹੈ ਕਿ ਜੇਕਰ ਤੁਸੀਂ ਪੈਸੇ ਬਚਾਉਂਗੇ ਤਾਂ ਤੁਸੀਂ ਹੀ ਸੁਰੱਖਿਅਤ ਰਹੋਗੇ ਪਰ ਸੱਚ ਇਹ ਹੈ ਕਿ ਦੇਣ ਵਾਲਾ ਸਭ ਤੋਂ ਸੁਰੱਖਿਅਤ ਹੁੰਦਾ ਹੈ ਕਿਉਂਕਿ ਉਹ ਉਸ ਪ੍ਰਵਾਹ ਰਾਹੀ ਬ੍ਰਹਿਮੰਡ ਨਾਲ ਜੁੜ ਜਾਂਦਾ ਹੈ ਜੋ ਬਿਨਾਂ ਥੱਕੇ ਸਾਰਿਆਂ ਨੂੰ ਦਿੰਦਾ ਹੈ ਅੱਜ ਤੱਕ ਅਸੀਂ ਜੋ ਵੀ ਅਸਲ ਕਹਾਣੀਆਂ ਵੇਖੀਆਂ ਹਨ ਭਾਵੇਂ ਉਹ ਛੋਟੇ ਦੁਕਾਨਦਾਰ ਦੀਆਂ ਹੋਣ ਕਿਸਾਨ ਦੀਆਂ ਹੋਣ ਜਾਂ ਵੱਡੇ ਵਪਾਰੀ ਦੀਆਂ ਇੱਕ ਗੱਲ ਸਾਂਝੀ ਹੈ ਜਿੱਥੇ ਵੀ ਉਸਨੇ ਸੇਵਾ ਅਤੇ ਦਾਨ ਦੀ ਭਾਵਨਾ ਦਿਖਾਈ ਉੱਥੇ ਜੀਵਨ ਨੇ ਚਮਤਕਾਰ ਕੀਤੇ ਤਾਂ ਸੋਚੋ ਕਿ ਅਗਲੀ ਵਾਰੀ ਜਦੋਂ ਤੁਹਾਡੇ ਜੇਬ ਵਿੱਚੋਂ ਕੁਝ ਨਿਕਲੇਗਾ ਕਿ ਇਹ ਸਿਰਫ 1 ਰੁਪਇਆ ਹੋਵੇਗਾ ਜਾਂ ਕਿਸੇ ਬਰਕਤ ਦੀ ਸ਼ੁਰੂਆਤ ਜੇਕਰ ਤੁਸੀਂ ਇਸ ਬਾਰੇ ਸੋਚਦੇ ਹੋ ਜੇ ਇਹ ਤੁਹਾਡੇ ਦਿਲ ਤੱਕ ਪਹੁੰਚ ਗਿਆ ਹੈ ਤਾਂ ਇੱਥੇ ਨਾ ਰੁਕੋ ਇੱਥੇ ਹੋਰ ਵੀ ਕਹਾਣੀਆਂ ਅਤੇ ਹੋਰ ਵੀ ਰਹੱਸ ਹਨ ਜੇਕਰ ਇਸ ਵੀਡੀਓ ਨੇ ਤੁਹਾਡਾ ਨਜ਼ਰੀਆ ਬਦਲ ਦਿੱਤਾ ਹੈ ਤੁਹਾਡੇ ਦਿਲ ਨੂੰ ਛੂ ਲਿਆ ਹੈ ਜਾਂ ਤੁਹਾਡੀ ਰੂਹ ਇੱਕ ਥੋੜੀ ਜਿਹੀ ਵੀ ਹਲਚਲ ਪੈਦਾ ਕੀਤੀ ਹੈ ਤਾਂ ਵਿਸ਼ਵਾਸ ਕਰੋ ਕਿ ਅੱਗੇ ਆਉਣ ਵਾਲੀਆਂ ਕਹਾਣੀਆਂ ਤੁਹਾਨੂੰ ਹੋਰ ਵੀ ਡੂੰਘਾਈ ਵਿੱਚ ਲੈ ਜਾਣਗੀਆਂ ਇਸ ਲਈ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰੋ ਤਾਂ ਜੋ ਸਾਨੂੰ ਪਤਾ ਲੱਗੇ ਕਿ ਤੁਹਾਡੇ ਵਰਗੇ ਜਾਗਰੂਕ ਦਰਸ਼ਕ ਸਾਡੇ ਨਾਲ ਹਨ ਚੈਨਲ ਨੂੰ ਸਬਸਕ੍ਰਾਈਬ ਕਰੋ ਕਿਉਂਕਿ ਅਸੀਂ ਸਿਰਫ ਸਮਗਰੀ ਨਹੀਂ ਬਣਾਉਂਦੇ ਇੱਕ ਵਿਚਾਰ ਇੱਕ ਊਰਜਾ ਇੱਕ ਕ੍ਰਾਂਤੀ ਸ਼ੁਰੂ ਹੋ ਰਹੀ ਹੈ ਅਤੇ ਤੁਸੀਂ ਉਸ ਦਾ ਇੱਕ ਹਿੱਸਾ ਹੋ ਕਲਤੀ ਵਾਲਾ ਬਟਨ ਦਬੋਣਾ ਨਾ ਭੁੱਲੋ ਤਾਂ ਜੋ ਜਦੋਂ ਵੀ ਅਗਲੀ ਕਹਾਣੀ ਆਉਂਦੀ ਹੈ ਤੁਸੀਂ ਇਸ ਨੂੰ ਪਹਿਲਾਂ ਮਹਿਸੂਸ ਕਰ ਸਕੋ ਧੰਨਵਾਦ